ਸਸ਼ੇਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਇੱਕ ਪਾਸੇ ਖਨੌਰੀ ਬਾਰਡਰ ਤੇ ਕਿਸਾਨਾਂ ਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਾ ਰਿਹਾ ਤੇ ਦੂਜੇ ਪਾਸੇ ਸ਼ੰਭੂ ਬਾਰਡਰ ਤੇ ਵੀ ਕਿਸਾਨ ਡਟੇ ਹੋਏ ਨੇ ਤਾਂ ਇਸੇ ਵਿਚਾਰੇ ਦੱਸਦੀ ਹੈ ਕਿ 30 ਦਸੰਬਰ ਨੂੰ ਪੰਜਾਬ ਭਰ ਦੇ ਵਿੱਚ ਬੰਦ ਦਾ ਐਲਾਨ ਕੀਤਾ ਗਿਆ ਜਿਸ ਨੂੰ ਲੈ ਕੇ ਪੀਆਰਟੀਸੀ ਤੇ ਪੰਬਸ ਯੂਨੀਅਨ 25/11 ਜਿਨ੍ਹਾਂ ਵੱਲੋਂ ਵੀ ਕਿਸਾਨਾਂ ਨੂੰ ਪੂਰਾ ਸਮਰਥਨ ਦਿੱਤਾ ਜਾਣਾ ਦੱਸਦੀ ਹੈ ਕਿ ਇਸ ਦਰਮਿਆਨ ਆਗੂ ਦਾ ਇਹ ਕਹਿਣਾ ਹੈ ਕਿ 4 ਘੰਟਿਆਂ ਦੇ ਲਈ ਬੱਸਾਂ ਦਾ ਚੱਕਾ ਜਾਮ ਕਰਕੇ ਕਿਸਾਨਾਂ ਦੇ ਇਸ ਘੋਲ ਨੂੰ ਹੋਰ ਤੇਜ਼ ਕਰਨ ਦੇ ਲਈ ਤੇ ਇਸ ਦੇ ਵਿੱਚ ਸਹਿਯੋਗ ਦੇਣ ਦੇ ਲਈ ਪੀਆਰਟੀਸੀ ਤੇ ਪੰਬਸ 25/68 ਯੂਨੀਅਨ ਦੇ ਵੱਲੋਂ ਵੀ ਇਹ ਸੰਘਰਸ਼ ਜਿਹੜਾ ਕੀਤਾ ਜਾਵੇਗਾ ਉਹਨਾਂ ਦਾ ਕਹਿਣਾ ਹੈ ਕਿ 4 ਘੰਟਿਆਂ ਦੇ ਲਈ ਚੱਕਾ ਜਾਮ ਕੀਤਾ ਜਾਵੇਗਾ ਇਸੇ ਦਰਮਿਆਨ ਹੋਰ ਨਾ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਕਿਸਾਨਾਂ ਦੇ ਦੇ ਵਿੱਚ ਆਨ ਦੀ ਅਪੀਲ ਕੀਤੀ ਗਈ ਇਸੇ ਦਰਮਿਆਨ ਪੰਜਾਬ ਦੇ ਕੇਂਦਰ ਸਰਕਾਰ ਨੂੰ ਕਿਸਾਨਾਂ ਦੀ ਹੱਕੀ ਮੰਗਾਂ ਤੇ ਧਿਆਨ ਦੇਣ ਤੇ ਉਹਨਾਂ ਨੂੰ ਲਾਗੂ ਕਰਨ ਦੀ ਵੀ ਅਪੀਲ ਕੀਤੀ ਗਈ। ਮੇਰੇ ਕੀ ਨਾਮ ਹੈ ਜੀ? ਮੇਰਾ ਨਾਮ ਕਲਵੰਤ ਸਿੰਘ ਸਹਾਇਕ ਸੁਭਾਗੂ ਮਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ 25/11 ਬ੍ਰਾਂਚ ਬਝੰਡਾ ਜਿਵੇਂ ਕਿਸਾਨਾਂ ਵੱਲੋਂ 30 ਤਰੀਕ ਨੂੰ ਚੱਕਾ ਜਾਮ ਕੀਤਾ ਜਾਣਾ ਹੈਗਾ ਉਸ ਬਾਰੇ ਥੋੜੀ ਕੀ ਇਸ ਬਿਲਕੁਲ ਜੀ ਜੋ ਤਜ਼ਾ ਨਿਸ਼ਾਨ ਚੱਲ ਰਿਹਾ ਹੈ ਔਰ ਸੰਘਰਸ਼ ਦੇ ਵਿੱਚ ਸਾਡੇ ਪੰਜਾਬ ਦੇ ਤੜਕ ਜਰਨਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ 30 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ ਤਾਂ ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਪਣਬਸ ਪੀਆਰਟੀਸੀ ਵਰਕਰ ਯੂਨੀਅਨ 25/11 ਵੱਲੋਂ 30 ਤਰੀਕ ਨੂੰ 4 ਘੰਟੇ ਪ੍ਰੋਪਰ ਚੱਕਾ ਜਾਮ ਕਰਕੇ ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਐਲਾਨ ਕੀਤਾ ਹੈ ਵੀ ਜੇਕਰ ਕੇਂਦਰ ਸਰਕਾਰ ਸਾਡੇ ਮਸਲੇ ਹੱਲ ਨਹੀਂ ਕਰਦੀ ਐਮਐਸਪੀ ਲਾਗੂ ਨਹੀਂ ਕਰਦੀ ਤਾਂ ਅਸੀਂ ਇਹ ਜਿਹੜਾ ਸੰਘਰਸ਼ ਚੱਲ ਰਿਹਾ ਹੈ ਇਹਦੇ ਵਿੱਚ 30 ਤਰੀਕ ਨੂੰ ਅਸੀਂ ਮੁਕੰਮਲ ਚੱਕਾ ਜਾਮ ਕਰਕੇ ਆਮ ਪਬਲਿਕ ਤੱਕ ਮੈਸੇਜ ਲਾਵਾਂਗੇ ਕਿ ਸਰਕਾਰ ਜਿਹੜੀ ਉਹ ਪੰਜਾਬ ਦੇ ਜਿਹੜੇ ਕਿਵੇਂ ਉਹ ਹੱਕ ਨੱਪ ਕੇ ਬੈਠੀ ਏ ਤੇ ਉਹਨਾਂ ਹੱਕਾਂ ਦੇ ਲਈ ਜਿਹੜੇ ਸਾਡੇ ਸਾਥੀ ਨੇ ਲੜਾਈ ਲੜ ਰਹੇ ਨੇ ਉਹਨਾਂ ਦੀ ਅਸੀਂ ਡਟ ਕੇ ਹਮਾਇਤ ਕਰਾਂਗੇ ਤੇ ਆਮ ਪਬਲਿਕ ਤੱਕ ਇਹ ਸੁਨੇਹਾ ਲਾਵਾਂਗੇ ਕਿ ਜਿਹੜੀ ਕੇਂਦਰ ਸਰਕਾਰ ਏ ਉਹ ਪੰਜਾਬ ਨਾਲ ਕਿਵੇਂ ਅੜੀ ਰਵਈਆ ਅਪਣਾ ਕੇ ਸਾਡੇ ਹੱਕ ਜਿਹੜੇ ਦੱਬ ਕੇ ਬੈਠੀ ਹੈ ਜਿਵੇਂ ਸਰਕਾਰ ਦੇ ਮੁਲਾਜ਼ਮਾਂ ਜੱਥੇ ਬਦਗਾ ਵੱਲੋਂ ਹਮਾਇਤ ਕੀਤੀ ਜਾ ਰਹੀ ਹੈ ਪਰ ਜੇ ਦੇਖਿਆ ਜਾ 35 40 ਜਿਹੜੀਆਂ ਕਿਸਾਨ ਜੱਥੇ ਬੰਨੀਆਂ ਉਹਨਾਂ ਵੱਲੋਂ ਵੀ ਭਾਵੇਂ ਉਹਨਾਂ ਲੱਖ ਬਖਰੇਵੇਂ ਪਰ ਉਹਨਾਂ ਨੂੰ ਇੱਕ ਅਧ ਖਾਉਣਾ ਚਾਹੀਦਾ ਤੇ ਸੰਘਰਸ਼ ਤੇ ਇਕੱਠੇ ਹੋਣਾ ਚਾਹੀਦਾ ਬਿਲਕੁਲ ਜੀ ਇਹ ਜਿਹੜੀ ਲੜਾਈ ਹੈ ਉਹ ਕੋਈ ਇਕੱਲੇ ਕਿਸਾਨੀ ਵਾਸਤੇ ਨਹੀਂ ਹਰ ਇੱਕ ਵਰਗ ਨੂੰ ਇਸ ਚੀਜ਼ ਦਾ ਸੇਕ ਲੱਗਣਾ ਹੈ ਕਿਉਂਕਿ ਜੇਕਰ ਕਿਸਾਨ ਖੁਸ਼ਹਾਲੇ ਤਾਂ ਹਰ ਇੱਕ ਦੁਕਾਨਦਾਰ ਹਰ ਇੱਕ ਵਪਾਰੀ ਸਭ ਨੂੰ ਉਸ ਚੀਜ਼ ਦਾ ਬੈਨੀਫਿਟ ਮਿਲਦਾ ਹੈ ਜੇਕਰ ਕਿਸਾਨੀ ਨੋ ਬਗੇ ਨੋ ਬਗੇ ਤਾਂ ਹਰ ਇੱਕ ਵਾਰ ਜਿਹੜਾ ਉਹ ਖਤਰੇ ਵਿੱਚ ਜਾਏਗਾ ਇਸ ਲਈ ਅਸੀਂ ਆਮ ਪਬਲਿਕ ਨੂੰ ਆਮ ਵਰਕਰਾਂ ਨੂੰ ਵੀ ਅਪੀਲ ਕਰਦੇ ਆ ਤੇ ਸਮੂਹ ਭਰਾਤਰੀ ਜਥੇਬੰਦੀਆਂ ਤੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਸਭ ਨੂੰ ਅਪੀਲ ਕਰਦੇ ਆ ਵੀ ਇਸ ਸਾਂਝੇ ਕੋਲ ਦੇ ਵਿੱਚ ਚੱਲ ਰਹੇ ਸੰਘਰਸ਼ ਦੇ ਵਿੱਚ ਹਿੱਸਾ ਬਣੋ ਤੇ ਖਨੋਰੀ ਬਾਰਡਰ ਤੇ ਵੱਡੀ ਗਿਣਤੀ ਚ ਪਹੁੰਚ ਕੇ ਸਰਕਾਰ ਨੂੰ ਦਬਾਉਣ ਦੇ ਲਈ ਸਰਦਾਰ ਜਗਜੀਤ ਸਿੰਘ ਦੀ ਜਿਹੜਾ ਮਰਨ ਵਰਤੇ ਉਹਨੂੰ ਅਜਾਈ ਨਾ ਜਾਣ ਦਿੱਤਾ ਜਾਵੇ ਤੇ ਉਹਨਾਂ ਦੇ ਜਿਹੜਾ ਸੰਘਰਸ਼ ਦੇ ਵਿੱਚ ਵੱਧ ਤਾਲ ਕੇ ਹਮੈਤ ਕਰਕੇ ਕੇਂਦਰ ਸਰਕਾਰ ਨੂੰ ਜਿਹੜਾ ਸਾਡੀਆਂ ਮੰਗਾਂ ਨੇ ਉਹ ਮਨਵਾਉਣ ਲਈ ਮਜਬੂਰ ਕੀਤਾ ਜਾਵੇ ਸਮੂਹ ਭਰਾਤਰੀ ਜ세 ਬਧੀਆਂ ਵੱਡੀ ਗਿਣਤੀ ਦੇ ਵਿੱਚ ਇਸ ਸੰਝੇ ਘੋਲ ਦੀ ਹਮੈਤ ਕਰਨ ਤੇ ਕਨੌਰੀ ਬਾਰਡਰ ਤੇ ਪਹੁੰਚ ਕੇ ਸਾਰੇ ਕਿਸਾਨ ਭਰਾ ਇਸ ਜਿਹੜੇ ਸੰਝੇ ਸੰਘਰਸ਼ ਦੀ ਹਮੈਤ ਕਰਦੇ ਹੋਏ ਲੋਕਾਂ ਦੇ ਨਾਲ ਡਟ ਕੇ ਕਰਨ ਤੇ ਪੰਜਾਬ ਦੇ ਕਿਸਾਨੀ ਦੇ ਜਿਹੜੇ ਮੁੱਦੇ ਨੇ ਉਹ ਜਲਦ ਹੱਲ ਕਰਾਉਣ ਦੇ ਲਈ ਕੇਂਦਰ ਸਰਕਾਰ ਨੂੰ ਮਜਬੂਰ ਕਰੇ ਇਸ ਲਈ ਸਮੂਹ ਭਰਾਤਰੀ ਜਥੇਬੰਦੀਆਂ ਤੇ ਆਮ ਲੋਕਾਂ ਨੂੰ ਅਪੀਲ ਕਰਦੇ ਆ ਜਿਹੜੀ ਲੜਾਈ ਕਿਸੇ ਇੱਕ ਬਸਨ ਕਿਸੇ ਵਰਗ ਦੀ ਨਹੀਂ ਇਹ ਸਾਰੇ ਪੰਜਾਬ ਦੇ ਨਰੇਜੀਕਰਨ ਨੂੰ ਰੋਕਣ ਦੇ ਲਈ ਜਿਹੜੀ ਲੜਾਈ ਲੜੀ ਜਾ ਰਹੀ ਹੈ ਇਹਦਾ ਸਾਨੂੰ ਸਭ ਨੂੰ ਜਿਹੜਾ ਹਿੱਸਾ ਬਣਨਾ ਚਾਹੀਦਾ ਹੈ ਜੀ ਨਾਮ ਹਾਂਜੀ ਮੇਰਾ ਨਾਮ ਰਵਿੰਦਰ ਸਿੰਘ ਪੰਜਾਬ ਰੋਡਵੇ ਪਾਨਬਸ ਪੀਆਰਟੀਸੀ ਕੰਟਰੈਕਟਰ ਵਰਕਰ ਯੂਨੀਅਨ ਆ ਪ੍ਰਧਾਨ ਬਠਿੰਡਾ ਡੀਪੂ ਅਜੀ ਕਰਨਾ ਚਾਹੁੰਗੇ ਜਿਵੇਂ ਕਿਸਾਨਾਂ ਵੱਲੋਂ 30 ਤਰੀਕ ਨੂੰ ਚੱਕਾ ਜਾਮ ਕੀਤਾ ਜਾ ਰਿਹਾ ਹੈਗਾ ਤੁਸੀਂ ਛੋਟੀ ਕਿਸ तरह ਦੇ ਮੈਟਰ ਹਾਂਜੀ ਬਿਲਕੁਲ ਜਿਵੇਂ ਕਿ ਕਿਸਾਨਾਂ ਵੱਲੋਂ ਸਾਡੂੰ ਆਮ ਇਕੱਲੇ ਕਿਸਾਨੀ ਨੂੰ ਲੈ ਕੇ ਨਹੀਂ ਆਮ ਸਾਰੀ ਜਿਹੜੇ ਨਿਜੀਕਰਨ ਦਾ ਘਵਾੜਾ ਜੋ ਸਾਡੇ ਤੇ ਆ ਰਿਹਾ ਹੈ ਉਹਨੂੰ ਰੋਕਣ ਦੇ ਲਈ ਤੇ ਆਮ ਲੋਕਾਂ ਦੀ ਭਲਾਈ ਲਈ ਜੋ ਧਰਨਾ ਚੱਲ ਰਿਹਾ ਹੈ ਉਹਦੇ ਵੱਲੋਂ ਜੋ ਪ੍ਰੋਟੈਸਟ 30 ਤਰੀਕ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ ਹੈ ਤਾਂ ਪੰਜਾਬ ਰੋਡਵੇ ਪਨ ਬਸ ਕੀ ਪੀਆਰਟੀਸੀ ਕੰਟਰੈਕਟਰ ਵਰਕਰ ਯੂਨੀਅਨ ਬੋਲੋ ਵੱਧ ਚੜ ਕੇ ਕਿਸਾਨਾਂ ਦਾ ਜਿਹੜਾ ਸਮਰਥਨ ਕੀਤਾ ਜਾਵੇਗਾ ਤੇ ਸਮਰਥਨ ਵਜੋਂ 30 ਤਰੀਕ ਨੂੰ 10 ਤੋਂ ਲੈ ਕੇ 2 ਵਜੇ ਤੱਕ ਪ੍ਰੋਪਰ ਚੱਕਾ ਜਾਮ ਜਿਹੜਾ ਪੀਆਰਟੀਸੀ ਤੇ ਪੰਜਾਬ ਰੋਡਵੇ ਦਾ ਰਹੇਗਾ ਅਗਰ ਕੋਈ ਵੀ ਵੱਧਵਾ ਐਕਸ਼ਨ ਸਰਕਾਰ ਜਾਂ ਮੈਨੇਜਮੈਂਟ ਲੈ ਕੇ ਆਉਂਦੀ ਹੈ ਤਾਂ ਕਿਸਾਨ ਜਥੇਬੰਦੀਆਂ ਦੀ ਹਮਾਇਤ ਦੇ ਤੌਰ ਤੇ ਹੋਰ ਵੀ ਤਿੱਖਾ ਸੰਘਰਸ਼ ਜਿਸ ਤਰ੍ਹਾਂ ਦਾ ਵੀ ਕਿਸਾਨ ਆਖੋ ਕਹਿਣਗੇ ਉਹ ਕੀਤਾ ਜਾਏਗਾ ਜਿਵੇਂ ਲਗਾਤਾਰ ਇੱਕ ਮਹੀਨੇ ਤੋਂ ਜਿਹੜੇ ਕਿਸਾਨ ਜਿਹੜੇ ਮਰਨ ਮਰਤੇ ਜੀ ਪਰ ਸਰਕਾਰ ਵੱਲੋਂ ਕੇਂਦਰ ਸਰਕਾਰ ਵੱਲੋਂ ਹਲੇ ਤੱਕ ਕੋਈ ਗੱਲਬਾਤ ਸ਼ੁਰੂ ਨਹੀਂ ਕੀਤੀ ਗਈ ਕੀ ਕਹਣਾ ਚੰਗੂ ਜੀ ਬਿਲਕੁਲ ਜੀ ਸਾਡੇ ਨਿਰਧਾਰਕ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਪਿਛਲੇ 30 ਦਿਨਾਂ ਤੋਂ ਮਰਨ ਵਰਤੇ ਤੇ ਬੈਠੇ ਐ ਤਾਂ ਕਿਤੇ ਨਾ ਕਿਤੇ ਜਿਹੜੀ ਇੱਕ ਕੇਂਦਰ ਸਰਕਾਰ ਹੈ ਇਹ ਬਿਲਕੁਲ ਇਸ ਗੱਲ ਵੱਲ ਧਿਆਨ ਨਹੀਂ ਦੇ ਰਹੀ ਤੇ ਜੋ ਕਿ ਬਹੁਤ ਹੀ ਮਾੜੀ ਮੰਦਭਾਗੀ ਗੱਲ ਹੈਗੀ ਤੇ ਅਸੀਂ ਅਪੀਲ ਕਰਦੇ ਹਾਂ ਕੇਂਦਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ ਕਿ ਉਹ ਆਪਦੇ ਪੱਧਰ ਤੇ ਵੀ ਕਿਸੇ ਤਰ੍ਹਾਂ ਵੀ ਜੋ ਸਾਡੇ ਆਗੂ ਹੈ ਇਹਨਾਂ ਦੀ ਜਾਨ ਦੀ ਪਰਵਾਹ ਕਰਦੇ ਆ ਹੋયા ਉਹਨਾਂ ਦੇ ਜਿਹੜੇ ਮਸਲੇ ਹੈ ਜੈ ਐਮ ਐਸ ਪੀ ਦੀ ਗਰੰਟੀ ਹੈ ਜਿਹੜੇ ਵੀ ਮਸਲੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਸੌਟ ਆਊਟ ਕੀਤਾ ਜਾਵੇ ਜਿਹੜੇ ਮੰਗਾਂ ਹੈ ਜੇ ਦੇਖਿਆ ਜਾਵੇ ਤਾਂ ਸਾਰੇ ਪੰਜਾਬ ਵਾਸੀਆਂ ਦੀਆਂ ਇਹਨਾਂ ਇਸ ਲਈ ਜਿਵੇਂ ਤੁਸੀਂ ਹਮਾਇਤ ਕੀਤੀ ਹੈਗਾ ਵੀ ਆਰਜੀ ਦੇ ਮਲਾਜਮਾਂ ਨੇ ਹਮਾਇਤ ਕੀਤੀ ਤੇ ਦੂਸਰੇ ਜਥੇਬੰਦਗਾਂ ਨੂੰ ਮੇਰੇ ਲੱਗਦਾ ਹੈ ਕਿ ਹਮਾਇਤ ਕਰਨੀ ਚਾਹੀਦੀ ਬਿਲਕੁਲ ਜੀ ਇਹ ਆਮ ਲੋਕਾਂ ਦੀ ਲੜਾਈ ਹੈ ਇਹ ਕੋਈ ਇਕੱਲੇ ਜਗਜੀਤ ਸਿੰਘ ਡੱਲੇਵਾਲ ਦੀ ਲੜਾਈ ਨਹੀਂ ਇਹ ਆਮ ਪਬਲਿਕ ਦੀ ਲੜਾਈ ਹੈ ਅਸੀਂ ਆਮ ਪਬਲਿਕ ਨੂੰ ਵੀ ਅਪੀਲ ਕਰਦੇ ਆ ਕਿ ਇਹ ਜੋ ਲੜਾਈ ਹੈ ਜਾਂ ਇਹ ਜੋ ਧਰਨਾ ਹੈ ਇਹਦੇ ਚ ਵੱਧ ਚੜ ਕੇ ਜੋ ਆਪਣਾ ਸਮਰਥਨ ਦਿੱਤਾ ਜਾਵੇ ਵੱਧ ਚੜ ਕੇ ਜੋ ਖਾਣੌਰੀ ਬਾਟਰ ਤੇ ਪਹੁੰਚਿਆ ਜਾਵੇ ਤੇ ਦੂਸਰੀਆਂ ਜਥੇਬੰਦੀਆਂ ਨੂੰ ਵੀ ਅਸੀਂ ਆਪ ਦੇ ਤੌਰ ਤੇ ਅਪੀਲ ਕਰਦੇ ਆ ਕਿ ਵੱਧ ਚੜ ਕੇ ਕਿਸਾਨ ਜਥੇਬੰਦੀਆਂ ਦੀ ਹਮਾਇਤ ਕੀਤੀ ਜਾਵੇ ਤਾਂ ਜੋ ਜਿਹੜੀ ਸੱਚਾ ਹੱਕ ਸੱਚ ਦੀ ਲੜਾਈ ਹੈ ਕਿਉਂਕਿ ਜਿਹੜੀਆਂ ਜਥੇਬੰਦੀਆਂ ਇਹ ਬੰਦਗੇ ਉਹ ਹੱਕ ਸੱਚ ਵਾਸਤੇ ਲੜਦਿਆਂ ਆਰ ਆਉਂਦਿਆਂ ਤਾਂ ਇਹ ਜੋ ਹੱਕ ਸੱਚ ਦੀ ਲੜਾਈ ਅੱਜ ਦੇ ਟਾਈਮ ਚੱਲ ਰਹੀ ਹੈ ਤੇ ਇਹਦੇ ਚ ਸਮਰਥਨ ਕਰਨਾ ਹਰ ਇੱਕ ਦਾ ਆਪਦਾ ਨਿਜੀ ਫਰਜ਼ ਬਣਦਾ ਹੈ ਇਸ ਲਈ ਅਸੀਂ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਇਸ ਜੋ ਸੰਘਰਸ਼ ਵਿੱਚ ਬਾਦ ਚੜ ਕੇ ਹਿੱਸਾ ਲੈਣਾ ਚਾਹੀਦਾ ਹੈ